ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਆਪਣੇ ਪਿਆਰੇ ਵੀਰ ਜੀ ਸਰਜੀਤ ਕੋਲ, ਕਿਉਂਕਿ ਪਹਿਲਾਂ ਤੁਹਾਨੂੰ ਦੱਸ ਦਵਾਂ, ਅੱਜ ਭਾਜੀ ਸਿੰਪਲ ਡਰੈਸ ਵਿੱਚ ਆ। ਸਿੰਪਲ ਡਰੈਸ ਦਾ ਮਤਲਬ ਇਹ ਹੈ ਕਿ ਸਾਡੇ ਇਲਾਕੇ ਦੁਆਬੇ ਇਲਾਕੇ ਦੇ ਸਭ ਤੋਂ ਮਸ਼ਹੂਰ ਕਮੇਡੀਅਨ taya talli ram ਜੀ, ਇਹ ਭਾਜੀ ਸਰਜੀਤ ਸਿੰਘ ਜੀ ਆ ਤੇ ਅੱਜ ਸਿੰਪਲ ਡਰੈਸ 'ਚ ਆ ਕਿ ਆਪਣੇ ਮੇਨ ਪਹਿਰਾਵੇ ਵਿੱਚ ਨਹੀਂ ਹੈਗੇ ਤੇ ਇਹਨਾਂ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਦੇਣ ਪਹੁੰਚੇ ਆ, ਕਿਉਂਕਿ ਇਹਨਾਂ ਦਾ ਮਾਰਕੀਟ ਦੇ ਵਿੱਚ ਨਵਾਂ ਇੱਕ ਟਰੈਕ ਆ ਚੁੱਕਾ, Pio putt di yaari। ਤੁਸੀਂ ਦੇਖ ਸਕਦੇ ਹੋ। ਕਮੇਡੀ ਤੋਂ ਬਾਅਦ ਹੁਣ ਇਹ ਗਾਇਕੀ ਦੇ ਖੇਤਰ ਵਿੱਚ ਆਪਣਾ ਪੈਰ ਰੱਖ ਚੁੱਕੇ ਆ। ਸੋ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੇ ਗੀਤ ਨੂੰ ਸੁਣੋ ਤੇ ਬਾਕੀ ਭਾਜੀ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਪਰਮਿੰਦਰ ਰਾਜਾ ਭਾਜੀ ਬਹੁਤ ਹੀ ਵਧੀਆ ਬੁਲਾਰੇ ਆ, ਸੋ ਬਹੁਤ ਮਨ ਖੁਸ਼ ਹੋਇਆ। ਮੇਰੀ ਇੱਛਾ ਸੀਗੀ ਕਿ ਜਦੋਂ ਅਸੀਂ ਗਾਣੇ ਨੂੰ ਲਾਂਚ ਕਰਨਾ ਤੇ ਭਾਜੀ ਹੁਣਾਂ ਦੇ ਚੈਨਲ ਤੇ ਪਹਿਲੀ ਜਿਹੜੀ ਵਾਈਟ ਉਹ ਪਾਉਣੀ ਆ, ਕਿਉਂਕਿ ਭਾਜੀ ਹੁਣੀ ਤੁਹਾਨੂੰ ਪਤਾ ਬਹੁਤ ਅੱਛੇ ਸੁਭਾਅ ਦੇ ਮਾਲਕ ਹੈ। ਸੋ ਸਾਡਾ ਇਹ ਜਿਹੜੀ ਵੀਡੀਓ ਚੱਲਦੀ ਪਈ ਆ ਨਾ, ਇਹਦੇ ਉੱਪਰ ਜਾਂ ਨੀਚੇ ਇਹ ਆਪਾਂ ਇਹਦਾ ਲਿੰਕ ਭਾਜੀ ਹੁਣੀ ਪਾ ਦੇਣਗੇ, ਉਹਨੂੰ ਕਲਿੱਕ ਕਰ ਦਿਓ, ਓਪਨ ਜ਼ਰੂਰ ਕਰਕੇ ਦੇਖਿਓ ਤੇ ਸਪੋਰਟ ਕਰਿਓ ਜਿਸ ਗੀਤ ਨੂੰ, ਪਿਓ ਦੀ ਯਾਰੀ, ਪਿਓ ਪੁੱਤ ਦੀ ਯਾਰੀ ਜਾਂ ਕਹਿ ਲਓ, ਗੱਲ ਇੱਕੋ ਹੀ ਆ।
ਗੱਲ ਇਹ ਆ ਕਿ ਜਦੋਂ ਮੈਂ ਗੀਤ ਸੁਣਿਆ ਜਾਂ ਦੇਖਿਆ ਨਾ, ਮੇਰੇ ਜਿੱਦਾਂ ਉਹ ਇੱਕ ਲੂੰ ਕੰਡੇ ਖੜੇ ਹੋ ਗਏ, ਕਿਉਂਕਿ ਅਸੀਂ ਹੋਰ ਵੀ ਗਾਣੇ ਸੁਣੇ ਆ ਪਿਓ ਪੁੱਤ ਦੀ, ਪਰ ਜੇ ਤੁਸੀਂ ਇਹਨੂੰ ਥੋੜਾ ਡੀਪਲੀ ਜਾ ਕੇ ਇਸ ਗੀਤ ਨੂੰ ਸੁਣੋਗੇ ਤਾਂ ਤੁਹਾਨੂੰ ਅਹਿਸਾਸ ਹੋਵੇਗਾ। ਕਈ ਵਾਰ ਕਈ ਮਨਮੁਟਾਵ ਹੋ ਜਾਂਦੇ ਆ ਘਰ ਦੇ ਵਿੱਚ, ਪਰ ਇਹ ਜ਼ਰੂਰੀ ਆ ਗੀਤ ਨੂੰ ਦੇਖਣਾ, ਕਿਉਂਕਿ ਤੁਹਾਨੂੰ ਖੁਦ ਵੀ ਖੁਦ ਪਤਾ ਲੱਗ ਜਾਊਗਾ। ਸੋ ਤੇ
ਰਾਜੇ ਭਾਜੀ, ਜਦੋਂ ਮੈਂ ਦੱਸਣਾ ਚਾਹੁੰਦਾ, ਜਦੋਂ ਜੱਸੇ ਭਾਜੀ ਹੁਣੀ, ਗੀਤਕਾਰ ਜੱਸਾ ਸੈਨਪੁਰੀ ਜੀ, ਜਦੋਂ ਭਾਜੀ ਹੁਣੀ ਮੇਰੇ ਕੋਲ ਆਏ ਤੇ ਆਪਾਂ ਬੈਠ ਕੇ ਭਾਜੀ ਕਹਿੰਦੇ ਆ ਗੀਤ ਲਿਖਿਆ ਆ, ਗੀਤ ਦੇਖੋ, ਤੇ ਜਦੋਂ ਇਹਨਾਂ ਨੇ ਗਾਣਾ ਮੈਨੂੰ ਸੁਣਾਇਆ, ਸੱਚੀ ਗੱਲ ਆ, ਯਕੀਨ ਕਰਕੇ ਜਾਣਿਓ ਕਿ ਮੇਰੇ ਅੱਖਾਂ 'ਚੋਂ ਹੰਝੂ ਆ ਗਏ।
ਹਾਂਜੀ, ਹੂੰ ਹੂੰ
ਤੇ ਇੰਨਾ ਪਿਆਰਾ ਗੀਤ ਆ, ਅਸੀਂ ਖੁਦ ਤਿਆਰ ਕੀਤਾ ਤੇ ਤਾਂ ਵੀ ਅਸੀਂ ਬੜੇ ਇਮੋਸ਼ਨਲ ਹੋ ਜਾਈਦਾ ਆ। ਬਾਪੂ, ਜਿਹੜੇ ਬਾਪੂ ਨੂੰ ਪਿਆਰ ਕਰਦੇ ਨੇ ਯਾਰ, ਮੈਂ ਕਹਿੰਦਾ ਜ਼ਰੂਰ ਵੇਖਿਓ ਤੇ ਸ਼ੇਅਰ ਜ਼ਰੂਰ ਕਰਿਓ, ਮੈਂ ਵਾਰ-ਵਾਰ ਕਹਿੰਦਾ ਪਿਆ ਭਾਜੀ।
ਇਹ ਮੇਰੇ ਨਾਲ ਸਾਡੇ ਛੋਟੇ ਵੀਰ ਰਾਜਾ ਭਾਜੀ ਤੇ ਛੋਟਾ ਵੀਰ ਜੀ ਸਰਜੀਤ, ਜਿਹਦਾ ਸਿੰਗਲ ਟਰੈਕ ਮਾਰਕੀਟ ਵਿੱਚ ਆਇਆ ਪਿਓ ਦੀ ਯਾਰੀ। ਇਹ ਇੱਕ ਗੀਤ ਹੀ ਨਹੀਂ, ਇਹ ਰੂਹ ਦੇ ਅਲਫਾਜ਼ ਨੇ। ਜੋ ਇਨਸਾਨ ਆਪਣੇ ਪਿਓ ਨੂੰ ਪਿਆਰ ਕਰਦਾ ਹੈ, ਉਹ ਇਸ ਗਾਣੇ ਨੂੰ ਜ਼ਰੂਰ ਦੇਖੇਗਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਵੀਰ ਦੀ ਸਪੋਰਟ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ।
ਇਹ ਭਾਜੀ ਹੁਣੀ ਸਪੈਸ਼ਲ ਉਚੇਚੇ ਤੌਰ ਤੇ ਕੇਕ ਲੈ ਕੇ ਆਏ ਆਪਣਾ ਪਿਆਰ ਜਿਹੜਾ, ਤੇ ਹੁਣ ਅਸੀਂ ਕੇਕ ਜਿਹੜਾ ਕੱਟਣ ਦੀ ਰਸਮ ਕਰਾਂਗੇ ਜੀ।
ਹਾਂਜੀ, ਆਓ ਜੀ, ਆਓ ਆਓ ਜੱਸਾ ਭਾਜੀ ਜੀ, ਆਓ ਤੁਸੀਂ, ਆਓ ਜੀ, ਆਓ ਤੁਸੀਂ, ਆਓ, ਤੁਸੀਂ ਇੱਥੇ ਆਓ ਪਲੀਜ਼, ਮੇਨ ਰੋਲ ਤੁਹਾਡਾ ਜੀ।
ਨਹੀਂ, ਤੁਸੀਂ ਆਓ ਜੱਸੇ ਭਾਜੀ, ਤੁਸੀਂ ਸਾਡੇ ਮੇਨ ਰੋਲ ਤੁਹਾਡਾ ਹੀ ਆ, ਕਿਉਂਕਿ ਤੁਸੀਂ ਇਹ ਚੀਜ਼ ਨਾ ਲਿਖਦੇ ਤਾਂ ਇਹ।
ਆ ਜਾਓ, ਆ ਜਾਓ, ਤੁਸੀਂ ਵੀ ਨਾਲ ਹੀ ਆ ਜਾਓ।
ਆਓ ਜੀ, ਆਓ ਆਓ ਜੀ, ਆਓ ਮਹਾਰਾਜ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ।
ਬਾਪੂ ਤੇਰਾ ਦਬਕਾ, ਤੇਰੀਆਂ ਉਹ ਝਿੜਕਾਂ, ਤੇਰੀਆਂ ਉਹ ਗੱਲਾਂ ਹੈ ਸਿਆਣੀਆਂ। ਬਾਕੀ ਤੁਸੀਂ ਲਿੰਕ ਉੱਪਰ ਖੋਲ ਕੇ ਦੇਖੋ ਜੀ, ਗਾਣਾ ਬਹੁਤ ਪਿਆਰਾ। Thank you ਭਾਜੀ।